ਸੋ ਦੋਸਤੋ, Bibi Rajni 30 ਅਗਸਤ ਨੂੰ ਸਿਨੇਮਾ ਘਰਾਂ ਵਿੱਚ ਦਸਤਕ ਦੇ ਰਹੀ ਹੈ ਤੇ ਫਿਲਮ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀ ਰਾਏ ਤਾਂ ਆਪਾਂ ਵੱਖ-ਵੱਖ ਆਡੀਅੰਸ ਦੀ ਦੇਖ ਸੁਣ ਹੀ ਚੁੱਕੇ ਹਾਂ। ਹਾਲ ਹੀ ਦੇ ਵਿੱਚ ਫਿਲਮ ਦੀ ਲੀਡ ਕਾਸਟ Roopi Gill ਤੇ Jass Bajwa ਇੱਕ ਲਾਈਵ ਸੈਸ਼ਨ ਦੇ ਵਿੱਚ ਆਏ ਤੇ ਉਹਨਾਂ ਨੇ ਫਿਲਮ ਨਾਲ ਜੁੜੀਆਂ ਕੁਝ ਖਾਸ ਗੱਲਾਂ ਫੈਨਸ ਨਾਲ ਸਾਂਝੀਆਂ ਕੀਤੀਆਂ। ਕੀ ਗੱਲਬਾਤ ਕੀਤੀ ਦੋਵਾਂ ਅਦਾਕਾਰਾਂ ਨੇ ਫਿਲਮ ਬਾਰੇ, ਆਓ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਅੱਜ ਲਾਈਵ ਹੋਏ ਆ ਤਿੰਨੋਂ ਹੀ ਪੇਜਾਂ ਤੋਂ, Bibi Rajni ਜੀ ਦਾ ਪੇਜ ਹੈ ਤੇ ਰੂਪੀ ਜੀ ਦਾ ਪੇਜ ਹੈ ਤੇ ਇਹ ਮੇਰਾ ਆਪਦਾ ਪੇਜ ਹੈ।
ਜੀ। ਜੀ।
ਅਸੀਂ ਬਸ ਫਿਲਮ ਬਾਰੇ ਗੱਲਬਾਤ ਕਰਨੀ ਸੀ ਤੁਹਾਡੇ ਨਾਲ ਕਿ Bibi Rajni ਸਾਡੀ ਫਿਲਮ 30 ਅਗਸਤ ਨੂੰ ਰਿਲੀਜ਼ ਹੋ ਰਹੀ ਹੈ ਜੀ ਵਰਲਡ ਵਾਈਡ।
ਜੀ।
ਪ੍ਰਮੋਸ਼ਨਾਂ ਚੱਲ ਰਹੀਆਂ ਨੇ, ਪਿੰਡ ਪਿੰਡ ਜਾਣ ਦਾ ਮੌਕਾ ਮਿਲ ਰਿਹਾ। ਖਾਸ ਕਰਕੇ ਰੂਪੀ, ਜਿਵੇਂ ਆਪਾਂ ਸ਼ਹਿਰਾਂ 'ਚ ਤਾਂ ਜਾਂਦੇ ਹਾਂ, ਪਰ Bibi Rajni ਜੀ ਲਈ ਸਾਨੂੰ ਪਿੰਡਾਂ 'ਚ ਵੀ ਜਾਣ ਦਾ ਮੌਕਾ ਮਿਲਿਆ ਔਰ ਜੋ ਉੱਥੇ ਸਾਡਾ ਤਜਰਬਾ ਲੋਕਾਂ ਨਾਲ ਗੱਲਬਾਤ ਕਰਕੇ ਹੋਇਆ, ਮਨਾਂ ਮੂੰਹੀ ਪਿਆਰ ਉਹਨਾਂ ਵੱਲੋਂ ਔਰ ਇੰਨਾ ਕੁ ਭਰਵਾਂ ਹੁੰਗਾਰਾ ਮੈਂ ਕਹਿੰਦਾ ਮਿਲਿਆ ਵੀ ਗੱਲਾਂ ਹੀ ਛੱਡ ਦਿਓ।
ਜੀ। Yes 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 ਯਾ ਸਹੀ ਗੱਲ ਆ, ਸਹੀ ਗੱਲ ਆ
ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਿਵੇਂ ਤੁਸੀਂ ਸਾਰਿਆਂ ਨੂੰ ਪਤਾ ਕਿ ਬਾਹਰੋਂ ਕੈਨੇਡਾ ਤੋਂ ਜੰਮਪਲ ਤੁਹਾਡੀ ਫੈਮਿਲੀ ਤੁਹਾਡੀ ਸਾਰੀ ਉੱਧਰ ਰਹਿੰਦੀ ਹੈ।
ਜੀ।
ਪਹਿਲਾਂ ਤਾਂ ਤੁਹਾਡੀ ਫੈਮਿਲੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮਾਤਾ ਜੀ ਨੂੰ ਸਤਿ ਸ਼੍ਰੀ ਅਕਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਪਰ ਹਾਂ, ਸਾਰਿਆਂ ਨੂੰ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਹਾਂ
ਅਸੀਂ ਲਾਈਵ ਹੁੰਦੇ ਨਹੀਂਗੇ, ਬਹੁਤ ਘੱਟ ਲਾਈਵ ਹੁੰਦੇ ਆ।
ਜੀ,
ਮੈਂ ਤੇ ਸਰ ਦੋਨੇ ਹੀ ਨਹੀਂ ਕਦੇ ਲਾਈਵ ਹੋਏ ਇਦਾਂ ਇਕੱਲੇ ਇਕੱਲੇ।
ਹਾਂ, ਲਾਸਟ ਧਰਨੇ 'ਚ ਹੋਏ ਸੀ, ਉਸ ਤੋਂ ਬਾਅਦ 'ਚ ਹੁਣ ਹੋਏ ਆ। ਉਹ ਵੀ ਚਲੋ ਕਾਰਜ ਸਾਡੇ ਚੜ੍ਹਦੀ ਕਲਾ ਵਾਲਾ ਸੀ ਤੇ ਇਹ ਸਾਡੇ ਪੰਥ ਦੀ ਗੱਲ ਹੈ, ਤਾਂ ਕਰਕੇ ਪੰਜਾਬ ਦੀ ਗੱਲ ਔਰ ਸਾਡੇ ਇਤਿਹਾਸ ਦੀ ਗੱਲ ਹੈ ਤੇ ਅਸੀਂ ਕੋਈ ਪੱਖ ਛੱਡਣਾ ਨਹੀਂ ਚਾਹੁੰਦੇ ਕਿ ਕੋਈ ਪੱਖ ਰਹਿ ਨਾ ਜਾਵੇ।
ਜੀ। ਜੀ। ਯੈਸ ਯੈਸ
ਅਸੀਂ ਰੌਲਾ ਪਾ ਕੇ 30 ਤਰੀਕ ਤੱਕ ਦੱਸਣਾ ਕਿ ਅਸੀਂ ਇਤਿਹਾਸ ਤੇ ਫਿਲਮ ਲੈ ਕੇ ਆਏ ਹਾਂ, ਜਿਹੜੀ ਕਿ ਅੱਜ ਦੇ ਸਮੇਂ ਦੀ ਲੋੜ ਵੀ ਹੈ, ਕਿਉਂਕਿ ਪਹਿਲਾਂ ਆਪਾਂ ਜਿਵੇਂ ਫਿਲਮ ਦੀਆਂ ਇੰਟਰਵਿਊ 'ਚ ਵੀ ਗੱਲ ਕਰਦੇ ਹਾਂ ਕਿ ਬੀਬੀਆਂ ਤੋਂ ਸਾਖੀਆਂ ਸੁਣਦੇ ਸੀ, ਕਿਤਾਬਾਂ ਪੜ੍ਹਦੇ ਸੀ।
ਜੀ। ਜੀ।
ਅੱਜ ਇਕੱਲਾ ਸਿਨੇਮਾ ਹੀ ਰਹਿ ਗਿਆ ਸਾਡੇ ਕੋਲ, ਕਿਉਂਕਿ ਜਿੱਦਾਂ ਦੀ ਲਾਈਫ ਹੈ, ਲੋਕ ਬਿਜ਼ੀ ਨੇ, ਇਕੱਲਾ ਸਿਨੇਮਾ ਰਹਿ ਗਿਆ।
ਯੈਸ
ਉਹਦੇ ਰਾਹੀਂ ਅਸੀਂ Bibi Rajni ਆਪਣੇ ਸਿੱਖ ਇਤਿਹਾਸ ਦੀ ਫਿਲਮ ਹੈ, ਤੁਹਾਡੇ ਲਈ ਲੈ ਕੇ ਆਉਣ ਲੱਗੇ ਹਾਂ। ਮੈਂ ਰੂਪੀ ਨੂੰ ਪੁੱਛਣ ਲੱਗਿਆ ਸੀ ਕਿ ਰੂਪੀ ਜਿਵੇਂ ਬਾਹਰ ਪੜ੍ਹੀ ਹੈ, ਬਾਹਰ ਉੱਥੇ ਹੀ ਪਲੀ ਹੈ, ਔਰ ਇਹਨੇ ਰੂਪੀ ਨੇ, ਤੁਸੀਂ ਸਾਰਿਆਂ ਨੇ ਚਲੋ ਟ੍ਰੇਲਰ ਨੂੰ ਰਿਸਪੌਂਸ ਹੀ ਉਸ ਲੈਵਲ ਦਾ ਦਿੱਤਾ, ਪਹਿਲਾਂ ਤਾਂ thank you ਕਰਦੇ ਹਾਂ ਤੁਹਾਡਾ।
ਜੀ।
ਐਸੀ ਮੈਂ ਕਹਿੰਦਾ ਕਿ ਅਦਾਕਾਰੀ ਕੀਤੀ ਹੈ, ਐਡੀ ਕਮਾਲ ਦਾ ਕੰਮ ਕੀਤਾ, ਬਹੁਤ ਵਧੀਆ। ਰੂਪੀ, ਤੁਹਾਨੂੰ ਪਰਸਨਲੀ ਕੀ ਲੱਗਦਾ ਕਿ ਜਿਵੇਂ ਤੁਸੀਂ ਬਾਹਰੋਂ ਪੜ੍ਹੇ ਲਿਖੇ ਹੋ ਸਾਰਾ ਕੁਝ, ਬਟ ਚਲੋ ਅਦਾਕਾਰ ਚਾਹੇ ਗੱਲ ਵਾਰੀ ਵਾਰੀ ਮੈਂ ਬਾਹਰ ਨਹੀਂ ਕਹਿੰਦਾ, ਚਾਹੇ ਉੱਧਰ ਹੋਵੇ ਚਾਹੇ ਇੱਧਰ ਹੋਵੇ, ਅਦਾਕਾਰ ਅਦਾਕਾਰ ਹੀ ਹੁੰਦਾ, ਉਹ ਤੁਹਾਡਾ ਦਿਖਦਾ ਸਕਰੀਨ ਤੇ।
ਜੀ, ਸਹੀ ਹੈ ਜੀ।
ਤੁਹਾਨੂੰ ਕਿਵੇਂ ਲੱਗਿਆ Bibi Rajni ਦਾ ਜਿਹੜਾ ਕਿਰਦਾਰ ਕਰਕੇ ਤੇ ਤੁਹਾਡੇ 'ਚ ਕੀ ਬਦਲਾਅ ਆਏ Bibi Rajni ਦਾ ਕਿਰਦਾਰ ਕਰਨ ਤੋਂ ਬਾਅਦ?
ਮੈਨੂੰ ਲੱਗਦਾ ਸਭ I think ਜਦੋਂ ਸ਼ੁਰੂ ਵੀ ਜਦੋਂ ਮੈਨੂੰ ਫਿਲਮ ਮਤਲਬ ਨਰੇਸ਼ਨ ਮੈਂ ਸੁਣੀ ਆ ਤੇ ਉਦੋਂ ਹੀ ਮੈਨੂੰ ਇੱਕ ਡਾਊਟ ਤਾਂ ਸੀਗਾ, ਇੱਕ ਰਿਸਪੌਂਸਿਬਿਲਟੀ, ਤੁਹਾਨੂੰ ਲੱਗਦਾ ਕਿ ਬਹੁਤ ਵੱਡੀ ਰਿਸਪੌਂਸਿਬਿਲਟੀ ਹੈ ਤੁਸੀਂ ਕਿਸੇ ਨੂੰ।
ਹੁਣ ਤੁਸੀਂ ਸੁਣੀ ਵੀ ਮੈਨੂੰ ਲੱਗਦਾ ਕਹਾਣੀ ਹੋਈ ਹੈ ਨਾ ਬਜ਼ੁਰਗਾਂ ਤੋਂ, ਤੁਸੀਂ ਦੱਸਦੇ ਹੁੰਦੇ ਹੋ, ਦੱਸਦੇ ਹੁੰਦੇ ਹੋ।
ਹਾਂਜੀ, ਛੋਟੇ ਹੁੰਦੇ ਮੈਂ ਸੁਣੀ। ਹਾਂਜੀ। ਸੋ ਮੈਨੂੰ ਉਸੇ ਟਾਈਮ ਮੈਨੂੰ ਇਹ ਸੀਗਾ ਕਿ ਆਪਾਂ ਮਤਲਬ ਮੈਂ ਕਿਸੇ ਨੂੰ ਨਿਰਾਸ਼ ਨਹੀਂ ਕਰਨਾ ਚਾਹੁੰਦੀ। ਮੈਨੂੰ ਲੱਗਦਾ, ਸੌਰੀ, ਤੁਸੀਂ ਮੇਰੇ ਫਰੇਮ ਚੋਂ ਕੱਟ ਹੋ ਰਹੇ ਹੋ, ਇੱਕ ਮਿੰਟ, ਸੌਰੀ।
ਲਿਆਓ ਲਿਆਓ, ਲਿਆਓ, ਤੁਸੀਂ ਕੰਟੀਨਿਊ ਰੱਖੋ।
ਅੱਛਾ, ਤੇ ਬਸ I think ਇਹ ਤੋਂ ਬਾਅਦ ਮੈਨੂੰ ਲੱਗਦਾ ਫਿਲਮ ਕਰਨ ਤੋਂ ਬਾਅਦ ਮੇਰੇ 'ਚ ਹੌਲੀ ਹੌਲੀ, ਇੱਕਦਮ ਜਿਹੀ ਨਹੀਂ ਇਹ ਚੀਜ਼ ਨੋਟਿਸ ਹੋਈ, ਸਬਰ ਜ਼ਰੂਰ ਮੈਨੂੰ ਲੱਗਦਾ ਇੱਕ ਸਬਰ ਆਇਆ ਆ, ਪਹਿਲਾਂ ਨਹੀਂ ਸੀਗਾ ਇੰਨਾ ਜ਼ਿਆਦਾ, ਤੇ ਹੁਣ ਵੀ ਮਤਲਬ ਮੈਨੂੰ ਲੱਗਦਾ ਇੱਕ ਠਹਿਰਾਵ ਵੀ ਆ ਚੁੱਕਿਆ ਆ ਥੋੜਾ ਜਿਹਾ। ਸੋ ਇਹ ਚੀਜ਼ਾਂ ਮੈਂ ਜ਼ਰੂਰ ਮਹਿਸੂਸ ਕੀਤੀਆਂ, ਪਰ ਇਹ ਹੌਲੀ ਹੌਲੀ ਚੀਜ਼ਾਂ ਹੁੰਦੀਆਂ ਨੇ, ਮੈਨੂੰ ਲੱਗਦਾ ਇੱਕਦਮ ਜੇ ਤਾਂ ਮਤਲਬ ਨਹੀਂ ਫੀਲ ਹੁੰਦਾ।
ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ। ਨਾਲੇ ਲਾਈਕ ਜਿੱਦਾਂ ਦੀ ਅੱਜ ਆਪਾਂ ਸਮਾਜ 'ਚ ਰਹਿੰਦੇ ਹਾਂ, ਜਿੱਦਾਂ ਦੀਆਂ ਆਪਣੀਆਂ ਉਮਰਾਂ ਨੇ, ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿ ਚਲੋ ਮੇਕਰਸ ਨੇ ਸਾਨੂੰ ਚੁਣਿਆ ਇਹਨਾਂ ਕਿਰਦਾਰਾਂ ਲਈ।
ਹਾਂਜੀ ਜੀ ਜੀ
ਹਰ ਇੱਕ ਬੰਦੇ ਦੀ ਲਾਈਫ 'ਚ ਮੈਨੂੰ ਲੱਗਦਾ ਕਿ ਇੱਕ ਫਿਲਮ ਹੁੰਦੀ ਹੈ ਜਿਹੜੀ ਉਹਨੂੰ ਹਮੇਸ਼ਾ ਯਾਦ ਰਹਿੰਦੀ ਹੈ। Bibi Rajni ਮੇਰੇ ਲਈ ਤਾਂ ਹੈ, ਤੁਹਾਡੇ ਲਈ ਵੀ ਹੈ ਨਾ।
ਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ, 100%। ਤੇ ਜੀ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤਾਂ ਬਸ ਮੈਂ ਸੌਰੀ ਤੁਹਾਡੀ ਗੱਲ ਵਿਚਾਲਿਆ, ਮੈਂ ਬਸ ਇਹੀ ਬੇਨਤੀ ਕਰੂੰਗਾ ਕਿ ਜਦੋਂ ਇਹ ਫਿਲਮ ਬਣ ਰਹੀ ਸੀ, ਅਸੀਂ ਇਹਦੇ ਪ੍ਰੋਡਿਊਸਰਸ ਨੂੰ, ਇਹਦੇ ਮੇਕਰਾਂ ਨੂੰ, ਖਾਸ ਕਰਕੇ ਅਮਰ ਨੂੰ, ਬਾਈ ਨੂੰ, ਹੁੰਦਲ ਨੂੰ, ਉਹਨੇ ਲਿਖੀ ਹੈ, ਬਲਜੀਤ ਸਿੰਘ ਦਿਓ ਭਾਜੀ, ਉਹਨਾਂ ਨੇ ਕਰਵਾਇਆ ਸਾਤੋਂ ਜੋ ਕੁਝ ਕਰਵਾਇਆ। ਉਹਨਾਂ ਨੂੰ ਮਿਹਨਤ ਕਰਦੇ ਅਸੀਂ ਆਪਦਿਆਂ ਅੱਖਾਂ ਨਾਲ ਦੇਖਿਆ ਕਿ ਕਿੰਨੀ ਕੁ ਮਿਹਨਤ ਹੁੰਦੀ ਹੈ। ਮਤਲਬ ਫਿਲਮਾਂ, ਕੋਈ ਵੀ ਫਿਲਮ ਬਣਦੀ ਉਹਦੇ ਪਿੱਛੇ ਮਿਹਨਤ ਬਹੁਤ ਹੁੰਦੀ ਹੈ, ਪਰ ਵਾਰੀ-ਵਾਰੀ ਅਸੀਂ ਐ ਨਹੀਂ ਕਹਾਂਗੇ ਕਿ ਸਾਡੇ ਵਾਲੀ ਤੇ ਤਾਂ ਬਹੁਤ ਜ਼ਿਆਦਾ ਹੋਈ ਹੈ। ਸਾਡਾ ਫਰਜ਼ ਬਣਦਾ ਇਹ ਕਿ ਅਸੀਂ ਜਦੋਂ ਕੋਈ ਮਤਲਬ ਇਤਿਹਾਸ ਤੇ ਕੋਈ ਗੱਲ ਆਉਂਦੀ ਹੈ ਤੇ ਜ਼ਰੂਰ ਦੇਖੋ, ਅਸੀਂ ਆਪਦਾ ਕੰਮ ਜੋ ਕਰਨਾ ਸੀ ਉਹ ਕਰਤਾ, ਹੁਣ ਵਾਰੀ ਤੁਹਾਡੀ ਹੈ।
ਸਹੀ ਗੱਲ ਜੀ
ਸੋ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਰਿਕੁਐਸਟ ਹੀ ਕਰੂੰਗਾ ਕਿ ਕੋਈ ਉਵੇਂ ਲਾਂਭੇ ਵਾਲੀ ਗੱਲ ਨਾ ਆਪਾਂ ਕਰ ਦਈਏ ਕਿ ਗਾਂਹ ਦੀ ਵਾਰ ਨੂੰ ਅਸੀਂ ਕੋਈ ਕਨਸੈਪਟ ਲੈ ਕੇ ਜਾਈਏ ਕਿਸੇ ਪ੍ਰੋਡਿਊਸਰ ਕੋਲੇ।
ਸਹੀ ਗੱਲ, ਸਹੀ ਗੱਲ।
ਤਾਂ ਮੈਨੂੰ ਲੱਗਦਾ ਕਿ ਪਿਛਲਾ ਜਿਹੜਾ ਦੌਰ ਪੰਜਾਬੀ ਫਿਲਮਾਂ ਦਾ ਚੱਲ ਰਿਹਾ, ਉਹ ਮਣਾ ਮੂੰਹੀ ਪਿਆਰ ਤੁਸੀਂ ਫਿਲਮਾਂ ਨੂੰ ਦੇ ਰਹੇ ਹੋ, ਔਰ Bibi Rajni ਦੇ ਟ੍ਰੇਲਰ ਨੂੰ ਤੁਸੀਂ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ, ਗਾਣਿਆਂ ਨੂੰ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ। ਵਰਲਡ ਵਾਈਡ ਤੁਸੀਂ ਐਡਵਾਂਸ ਬੁਕਿੰਗ ਕਰ ਲਓ, ਕੱਲ੍ਹ ਤੋਂ ਓਪਨ ਹੋ ਜਾਣੇ ਨੇ ਐਡਵਾਂਸ ਬੁਕਿੰਗਾਂ। ਫਿਲਮ ਜ਼ਰੂਰ ਆਪਦੇ ਬੱਚਿਆਂ ਨੂੰ ਲੈ ਕੇ ਜਾਇਓ, ਪਰਿਵਾਰ ਨਾਲ, ਫੈਮਿਲੀ ਨਾਲ ਦੇਖ ਕੇ ਆਇਓ।
ਯੈਸ ਯੈਸ। ਤੇ ਮੈਨੂੰ ਵਿੱਚ ਜਗਦੀਪ ਸਰ ਦਾ ਮੈਸੇਜ ਆਇਆ, ਜਗਦੀਪ ਵੜਿੰਗ, thank you Jagdeep, ਆਪਾਂ ਕਮੈਂਟ ਪੜ੍ਹਦੇ ਹਾਂ ਤੁਹਾਡੇ।
ਜਗਦੀਪ ਵੜਿੰਗ, ਵਾਹ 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 ਜੱਗੀ ਜੀ, ਧੰਨਵਾਦ।
ਯੈਸ, ਉਹ ਕਹਿੰਦੇ ਮੁਬਾਰਕਾਂ, thank you ਜਗਦੀਪ. ਫਿਲਮ ਜ਼ਰੂਰ ਦੇਖਣ ਜਾਇਓ ਜੀ ਤੁਸੀਂ।
ਐਂ ਪਤਾ ਲੱਗ ਜਾਂਦਾ ਮੈਸੇਜ ਆ ਰਹੇ।
ਹਾਂਜੀ ਹਾਂਜੀ, ਆਹ ਦੇਖੋ, ਆਈ ਜਾਣਗੇ, ਆਈ ਜਾਣਗੇ, ਹੌਲੀ ਹੌਲੀ ਆਈ।
ਅੱਛਾ ਅੱਛਾ ਅੱਛਾ,
ਆਹ ਦੇਖੋ ਥੱਲੇ।
ਓਕੇ ਓਕੇ।
ਹਾਂ, ਆ
ਜਿੰਨੇ ਵੀ ਤੁਸੀਂ ਸੱਜਣ ਮੈਸੇਜ ਕਰ ਰਹੇ ਹੋ ਸਾਨੂੰ ਤਿੰਨਾਂ ਪੇਜਾਂ ਤੋਂ, ਅਸੀਂ ਧੰਨਵਾਦ ਕਰਦੇ ਹਾਂ ਤੁਹਾਡਾ, ਬਹੁਤ ਬਹੁਤ ਮਿਹਰਬਾਨੀ।
ਯੈਸ, ਅਸੀਂ ਕਦੇ ਲਾਈਵ ਨਹੀਂ ਹੋਏ, ਤਿੰਨ ਦਿਨ ਲਾਈਵ ਹੋਏ ਆ ਹੁਣੇ ਅਸੀਂ ਇਸ ਟਾਈਮ। ਸਾਨੂੰ ਤਾਂ ਪਹਿਲਾਂ
ਹਾਂ, ਇੰਟਰਵਿਊਜ਼ ਤਾਂ ਬਹੁਤ ਕੀਤੀਆਂ ਨੇ, ਪਰ ਲਾਈਵ ਵਾਲਾ ਮੈਂ ਤਾਂ ਜਿਵੇਂ ਲਾਸਟ ਧਰਨੇ 'ਚ ਹੋਇਆ ਸੀਗਾ।
ਤੁਸੀਂ ਆ ਵਾਹ, ਤੁਸੀਂ ਜੇ ਕੋਈ ਵੀ ਤੁਹਾਡੇ ਸਵਾਲ ਹੈ ਜੀ, ਤੁਸੀਂ ਹੁਣ ਪੁੱਛ ਸਕਦੇ ਹੋ।
ਹਾਂ
ਕੋਈ ਵੀ ਕੁਐਸਚਨਸ ਨੇ ਤੁਹਾਨੂੰ, ਤੁਸੀਂ ਫਿਲਮ ਰਿਲੇਟਡ, Bibi Rajni ਜੀ ਰਿਲੇਟਡ ਕੁਝ ਵੀ ਤੁਹਾਨੂੰ ਹੈਗਾ। Best of luck, thank you ਜੀ, thank you so much. ਮੈਂ thank you Vijay, thank you ਜੀ। ਫਰਸਟ ਮਤਲਬ 3 ਦਿਨ ਰਹਿ ਗਏ।
ਜੀ, ਤੁਸੀਂ ਆਪਦਿਆਂ ਪਰਿਵਾਰਾਂ ਨਾਲ, ਆਪਦਿਆਂ ਦੋਸਤਾਂ ਨਾਲ, ਜਿੱਥੇ ਜਿੱਥੇ ਵੀ ਤੁਸੀਂ ਰਹਿੰਦੇ ਹੋ ਵਰਲਡ ਵਾਈਡ, ਖਾਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਓ।
ਸੋ ਜੀ ਜੀ
ਜਵਾਕਾਂ ਨੂੰ ਇਹ ਫਿਲਮ ਦਿਖਾਉਣੀ ਤਾਂ ਜ਼ਰੂਰੀ ਹੈ ਕਿਉਂਕਿ ਬਚਪਨ 'ਚ ਜਿਹੜੀ ਚੀਜ਼ ਆਪਾਂ ਰੂਪੀ ਦੇਖਦੇ ਹਾਂ, ਜਿਵੇਂ ਆਪਣੀਆਂ ਕੋਈ ਪੋਇਮਾਂ ਹੋ ਗਈਆਂ, ਆਪਾਂ ਨੂੰ ਸਾਰੀ ਜ਼ਿੰਦਗੀ ਯਾਦ ਰਹਿੰਦੀਆਂ ਨੇ ਨਾ।
ਹਾਂਜੀ ਹਾਂਜੀ, ਯੈਸ,
ਜੋ ਸਕੂਲ 'ਚ ਪੜ੍ਹਦੇ ਹਾਂ ਆਪਾਂ, ਅਸੀਂ ਸਰਕਾਰੀ ਸਕੂਲ 'ਚ ਪੜ੍ਹੇ ਹੋਏ ਹਾਂ, ਸਾਨੂੰ ਟਾਟ ਯਾਦ ਨੇ, ਬੋਰੀਆਂ ਲੈ ਕੇ ਜਾਂਦੇ ਸੀ ਘਰੋਂ, ਸਾਨੂੰ ਉਹ ਯਾਦ ਨੇ ਨਾ, ਰੋਟੀ ਲੈ ਕੇ ਜਾਂਦੇ ਸੀ ਡੱਬੇ 'ਚ ਤੇ ਕੱਢ ਕੇ ਕਿਸੇ ਦੇ ਬੈਗ 'ਚ, ਮਤਲਬ ਉਹ ਇੱਕ ਉਮਰ ਹੁੰਦੀ ਹੈ ਨਾ ਬੱਚੇ ਦੀ ਤੇ ਤਾਂ ਕਰਕੇ ਮੈਂ ਇਹ ਗੱਲ ਕਹਿੰਦਾ ਹੁੰਦਾ ਕਿ ਬੱਚਿਆਂ ਨੂੰ ਇਹ ਫਿਲਮ ਦਿਖਾਉਣੀ ਬਹੁਤ ਜ਼ਰੂਰੀ ਹੈ।
ਹਾਂਜੀ, ਹਾਂ ਹਾਂ, ਹਾਂਜੀ, ਬਹੁਤ ਜ਼ਰੂਰੀ ਹੈ, ਯੈਸ
ਤੁਸੀਂ ਆਪਦੇ ਪਰਿਵਾਰਾਂ ਨਾਲ, ਬਜ਼ੁਰਗਾਂ ਨੂੰ ਤੁਸੀਂ ਤਾਂ ਫਿਲਮ ਦਿਖਾਇਓ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਬਜ਼ੁਰਗਾਂ ਨੇ ਸਾਨੂੰ ਇਹ ਕਹਾਣੀਆਂ, ਬੀਬੀ ਰਜਨੀ ਜੀ ਦਾ ਕਿੱਸਾ ਕਹਾਣੀਆਂ ਦੇ ਰੂਪ 'ਚ ਸੁਣਾਇਆ।
ਜੀ,
ਜਦੋਂ ਉਹ ਦੇਖਣਗੇ ਸਕਰੀਨ ਤੇ ਕਿ ਇਹ ਕਹਾਣੀਆਂ ਤਾਂ ਅਸੀਂ ਆਪਦੇ ਜਵਾਕਾਂ ਨੂੰ ਸੁਣਾਉਂਦੇ ਹੁੰਦੇ ਸੀ, ਉਹਨਾਂ ਦੇ ਦਿਲ ਨੂੰ ਇੱਕ ਖੁਸ਼ੀ ਮਿਲੂਗੀ। ਤਾਂ ਕਰਕੇ ਤੁਸੀਂ ਸਾਰਾ ਪਰਿਵਾਰ ਫਿਲਮ ਦੇਖਣ ਜਾਇਓ।
ਸਹੀ ਗੱਲ,
ਔਰ ਅਸੀਂ ਕੋਸ਼ਿਸ਼, ਹਾਂਜੀ ਪਲੀਜ਼, ਅਤੇ ਸਾਡੀ ਮੈਂ ਬਸ ਗੱਲ ਕੰਪਲੀਟ ਕਰਨ ਲੱਗਿਆ ਕਿ ਤੁਸੀਂ ਬੀਬੀ ਰਜਨੀ ਨੂੰ ਮਨਾਂ ਮੂੰਹੀ ਪਿਆਰ ਦਿਓ।
ਯੈਸ। ਮੈਂ ਤਾਂ ਸੌਰੀ ਸਰ, ਨਹੀਂ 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 ਨਹੀਂ, sorry. Yes,
ਅਸੀਂ ਇਹ ਵਾਅਦਾ ਕਰਦੇ ਹਾਂ ਤੁਹਾਡੇ ਨਾਲ ਪ੍ਰੋਡਿਊਸਰਸ ਵੱਲੋਂ, ਮੈਂ ਤੁਹਾਨੂੰ ਕਹਿੰਦਾ ਕਿ ਅੱਗੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਦਾਂ ਦੀਆਂ ਫਿਲਮਾਂ ਨੇ ਜਿਹੜੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ, ਜਿਨ੍ਹਾਂ 'ਚ ਪੰਜਾਬ ਦੀ ਗੱਲ ਹੋਊਗੀ, ਜਿਨ੍ਹਾਂ 'ਚ ਆਪਣੇ ਇਤਿਹਾਸ ਦੀ ਗੱਲ ਹੋਊਗੀ।
100%, yes. ਤੇ ਸਰ, ਮੈਂ ਤੁਹਾਨੂੰ ਪੁੱਛਣਾ ਸੀਗਾ, ਸੌਰੀ, ਉਹ ਸਾਨੂੰ ਕਹਿ ਰਹੇ ਵੀ ਥੋੜੇ ਪਿੱਛੇ ਨੂੰ ਹੋ ਜਾਓ। ਮੈਂ ਤੁਹਾਨੂੰ ਪੁੱਛਣਾ ਸੀ, ਤੁਸੀਂ ਪਹਿਲਾਂ ਕਦੇ ਪੀਰੀਅਡ ਫਿਲਮ ਨਹੀਂ ਕੀਤੀ ਹੈ ਨਾ, ਤੇ ਤੁਹਾਨੂੰ ਕਿੱਦਾਂ ਫੀਲ ਹੋਇਆ?
ਜੀ ਜੀ ਜੀ
ਮਤਲਬ ਜਦੋਂ ਤੁਹਾਨੂੰ ਪਤਾ ਲੱਗਾ ਕਿ ਪੀਰੀਅਡ ਫਿਲਮ ਆ ਐਂਡ ਇੱਦਾਂ, ਤਾਂ ਤੁਹਾਨੂੰ ਕਿੱਦਾਂ ਫੀਲ ਹੋਇਆ ਉਸ ਟਾਈਮ? ਮਤਲਬ ਤੁਸੀਂ ਕੋਈ ਸਪੈਸ਼ਲ ਪ੍ਰੈਪਰੇਸ਼ਨ ਕੀਤੀ ਜਾਂ ਮਤਲਬ ਕੀ ਤੁਸੀਂ ਰੈਫਰੈਂਸ ਜਾਂ ਕੁਝ ਵੀ ਕਿੱਦਾਂ ਯੂਜ਼ ਕੀਤਾ ਤੁਸੀਂ? ਕਹਾਣੀ ਤਾਂ ਤੁਸੀਂ ਸੁਣੀ ਹੋਈ ਸੀ।
ਮੈਨੂੰ ਲੱਗਦਾ, ਹਾਂਜੀ, ਆਪਾਂ ਕਹਾਣੀ ਤਾਂ ਚਲੋ ਆਪਾਂ ਬਲੈਸਡ ਹਾਂ, ਧੰਨਵਾਦ ਕਰਦੇ ਹਾਂ ਕਿ ਸਾਡੇ ਕੋਲੋਂ ਬੀਬੀਆਂ ਹੈਗੀਆਂ ਨੇ ਜਿਨ੍ਹਾਂ ਨੇ ਕਿੱਸੇ ਕਹਾਣੀਆਂ ਸਾਨੂੰ ਸੁਣਾਏ ਹੋਏ ਨੇ।
ਹਾਂਜੀ ਜੀ, ਯਾ,
ਤਾਂ ਮੈਨੂੰ ਇਹ ਲੱਗਦਾ ਪਰਸਨਲੀ ਕਿ ਪਹਿਲੀ ਤਾਂ ਗੱਲ ਇਹ ਹੈ ਕਿ ਜਦੋਂ ਟੀਮ ਜਿਹੜੀ ਫਿਲਮ ਬਣਾ ਰਹੀ ਸੀ, ਮੈਂ ਸਾਰਿਆਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਔਰ ਸਾਰੇ ਬੰਦੇ ਇੰਨੇ ਕੁ ਆਪਦੇ ਆਪਦੇ ਫੀਲਡ 'ਚ ਧਨੀ ਨੇ, ਧੁਰੰਧਰ ਜਿਨ੍ਹਾਂ ਨੂੰ ਕਹਿ ਦਈਏ।
ਹਾਂਜੀ ਜੀ,
ਪਹਿਲੀ ਤਾਂ ਗੱਲ ਇਹ ਹੈ ਕਿ ਮੇਰੇ ਲਈ ਇਹ ਬਹੁਤ ਵੱਡੀ ਗੱਲ ਸੀ ਕਿ ਮੈਂ ਇਸ ਟੀਮ ਦਾ ਹਿੱਸਾ ਬਣ ਰਿਹਾ।
ਯਾ,
ਦੂਜੀ ਗੱਲ ਇਹ ਹੈ ਕਿ ਅਮਰ ਨੇ ਕਹਾਣੀ ਬਹੁਤ ਕਮਾਲ ਦੀ ਲਿਖੀ ਹੋਈ ਸੀ, ਬਲਜੀਤ ਸਿੰਘ ਦਿਓ ਭਾਜੀ ਨਾਲ ਸੀਗੇ।
ਹਾਂਜੀ ਹਾਂਜੀ
ਔਰ ਤਿਆਰੀ ਬਸ ਇੰਨੀ ਕੁ ਸੀ ਕਿ ਮੈਨੂੰ ਇੰਨਾ ਕੁ ਭਰੋਸਾ ਸੀ ਕਿ ਜਿਹੜੀ ਟੀਮ ਨਾਲ ਮੈਂ ਕੰਮ ਕਰਨ ਚੱਲਿਆ ਉਹਨਾਂ ਨੇ ਮੇਰੇ ਤੋਂ ਕਰਵਾ ਲੈਣਾ।
ਹਾਂਜੀ ਹਾਂਜੀ
ਹਾਂ, ਇੰਨੀ ਗੱਲ ਜ਼ਰੂਰ ਹੁੰਦੀ ਹੈ ਕਿ ਕਰੈਕਟਰ ਹੁੰਦਾ ਜਿਹੜਾ ਤੁਹਾਡੀ ਰਿਸਪੌਂਸਿਬਿਲਟੀ ਬਣ ਜਾਂਦੀ ਹੈ।
ਹਾਂਜੀ,
ਬਸ ਮੈਂ ਜਦੋਂ ਸੱਚ ਮੈਂ ਅੱਜ ਇਹ ਗੱਲ ਕਹੂੰਗਾ ਕਿ ਜਦੋਂ ਮੈਂ ਬੀਬੀ ਰਜਨੀ ਜੀ ਦੇ ਸੈੱਟ 'ਤੇ ਆਉਂਦਾ ਸੀ ਤਾਂ ਮੈਂ ਆਪਣੀ ਬੈਂਟੀ ਚੋਂ ਮਹਾਰਾਜ ਨੂੰ ਅਰਦਾਸ ਬੇਨਤੀ ਕਰਕੇ ਨਿਕਲਦਾ ਸੀ ਕਿ ਇਹ ਸਾਡੇ ਇਤਿਹਾਸ ਦੀ ਗੱਲ ਹੈ ਜੀ, ਵੀ ਠੀਕ ਆ ਐਕਟਿੰਗ ਮੇਰੇ ਤੋਂ ਵਧੀਆ ਹੋਵੇ ਨਾ ਹੋਵੇ ਉਹ ਬਾਅਦ ਦੀ ਗੱਲ ਹੈ, ਕਿਉਂਕਿ ਆਪਾਂ ਹਲੇ actor ਬਣੇ ਨਹੀਂ ਹੈਗੇ ਤੇ ਹਲੇ ਸਿੱਖ ਰਹੇ ਹਾਂ।
ਹਾਂ, ਹੂੰ ਹੂੰ ਸਹੀ ਗੱਲ। ਅਸੀਂ ਦੋਨੇ ਹੀ, ਮੈਂ ਤੇ ਸਰ ਗੱਲ ਕਰ ਰਹੇ ਸੀ ਕਿ ਅਸੀਂ ਦੋਨੇ ਟ੍ਰੇਨਡ actor ਨਹੀਂ ਹੈਗੇ।
ਹਾਂਜੀ, ਪਰ ਮੈਨੂੰ ਇਹ ਨਾ ਕੋਈ ਵੀ ਦੇਖ ਕੇ ਕਹੇ ਕਿ ਨਹੀਂ ਯਾਰ ਇਹ ਐਂ ਜੇ ਨਹੀਂ, ਇਹਦੇ ਤੋਂ ਬਣੀ ਨਹੀਂ ਗੱਲ।
ਹਾਂਜੀ
ਬਸ ਇੰਨੀ ਕੁ ਮੇਰੀ ਅਰਦਾਸ ਬੇਨਤੀ ਹੁੰਦੀ ਸੀ। ਪਰ ਟ੍ਰੇਲਰ 'ਚ ਜੋ ਆਪਾਂ ਨੂੰ ਆਡੀਅੰਸ ਵੱਲੋਂ ਸਤਿਕਾਰ ਪਿਆਰ ਆਇਆ ਉਹਦੇ ਅਸੀਂ ਰਿਣੀ ਰਹਾਂਗੇ ਤੇ ਧੰਨਵਾਦ ਕਰਾਂਗੇ ਕਿ ਤੁਸੀਂ ਉਹਨੂੰ ਐਪਰੀਸ਼ੀਏਟ ਕੀਤਾ
ਜੀ, ਸਹੀ ਗੱਲ, ਸਹੀ ਗੱਲ ਹੈ ਜੀ। ਐਂਡ I think ਤੁਸੀਂ ਮਤਲਬ percent, and I think team ਇੰਨੀ ਵਧੀਆ ਸੀਗੀ ਕਿ ਮੈਂ ਤੇ ਸਰ ਪਹਿਲਾਂ ਵੀ ਗੱਲ ਕਰ ਰਹੇ ਸੀ ਕਿ ਅਸੀਂ ਦੋਨੇ ਟ੍ਰੇਨਡ actor ਨਹੀਂ ਹੈਗੇ ਤੇ
ਜੀ। ਪਹਿਲੇ ਦਿਨ ਫਸਟ ਸ਼ੋਅ ਆਪਦੇ ਪਰਿਵਾਰ ਨੂੰ ਲੈ ਕੇ ਜਾਂਦਾ, ਦੇਖਣ ਜਾਂਦਾ, ਤੁਸੀਂ ਹੁੰਦੇ ਕੋਈ ਮੇਰੀ ਥਾਵੇਂ ਹੋਰ ਹੁੰਦਾ, ਕਿਉਂਕਿ ਇਹ ਸਾਡੀ ਜ਼ਿੰਮੇਵਾਰੀ ਹੈ।
100%,
ਵਾਰੀ ਵਾਰੀ ਮੈਂ ਉਹੀ ਗੱਲ ਕਹਿੰਦਾ, ਚੰਗਾ ਨਹੀਂ ਲੱਗਦਾ ਕਿ ਇਹ ਸਾਡਾ ਇਤਿਹਾਸ ਹੈ ਜਿਹੜਾ ਅੱਖੋਂ ਪਰੋਖੇ ਹੋ ਗਿਆ।
ਯੈਸ
ਇਹ ਫਿਲਮਾਂ ਦੇ ਮਾਧਿਅਮ ਰਾਹੀਂ ਹੀ ਅੱਗੇ ਸਾਡਿਆਂ ਜਵਾਕਾਂ 'ਚ ਟਰੈਵਲ ਕਰੂਗਾ ਤੇ ਤੁਸੀਂ ਇਹਨੂੰ ਭਰਵਾਂ ਹੁੰਗਾਰਾ ਦਿਓ ਇੰਨਾ ਦਾਅਵਾ ਕਦੇ ਵੀ ਮੈਂ ਕਿਸੇ ਫਿਲਮ ਲਈ ਨਹੀਂ ਕੀਤਾ, ਕਿਉਂਕਿ ਫਿਲਮਾਂ ਬਹੁਤ ਰਿਲੀਜ਼ ਹੋਈਆਂ, ਪਰ ਮੈਂ ਆਪਦੇ ਇੰਸਟਾਗ੍ਰਾਮ ਤੇ ਕਦੇ ਅੱਜ ਤੱਕ ਲਾਈਵ ਕਦੇ ਵੀ ਨਹੀਂ ਆਇਆ।
ਯੈਸ ਦੇ ਸਹੀ ਗੱਲ ਆ ਜੀ।
ਹਾਂ, ਕਦੇ ਵੀ ਨਹੀਂ ਮੈਂ।
ਆਹਾ, ਅਸੀਂ ਕਿਹਾ ਸੀ ਤੁਸੀਂ ਉਦੋਂ ਹੀ ਲੱਗੇ ਹੋਏ ਸੀ।
ਹਾਂ ਜੀ।
ਸਹੀ ਗੱਲ ਹੈ,
ਤਾਂ ਮੈਂ ਰਿਕੁਐਸਟ ਕਰੂੰਗਾ ਤੁਹਾਨੂੰ ਕਿ ਤੁਸੀਂ ਪਲੀਜ਼ ਆਪਦੇ ਪਰਿਵਾਰ ਨਾਲ, ਆਪਦੇ ਬੱਚਿਆਂ ਨਾਲ 30 ਅਗਸਤ ਨੂੰ Bibi Rajni world wide release ਹੋ ਜਾਣੀ ਆ। ਕੱਲ ਤੋਂ ਵੀਰੇ, ਕੱਲ ਤੋਂ ਐਡਵਾਂਸ ਬੁਕਿੰਗ, ਹਾਂਜੀ, ਕੱਲ ਸ਼ਾਮ ਤੋਂ ਐਡਵਾਂਸ ਬੁਕਿੰਗ ਓਪਨ ਹੋ ਜਾਣੀ ਹੈ ਬੁੱਕ ਮਾਈ ਸ਼ੋਅ ਤੇ ਸਾਰੇ ਪਾਸੇ।
ਸਹੀ ਗੱਲ ਹੈ। ਯੈਸ
ਤੁਸੀਂ ਇਹ ਰਿਕਾਰਡ ਬਣਾਓ ਇਸ ਫਿਲਮ ਦੀ ਐਡਵਾਂਸ ਬੁਕਿੰਗ ਕਰਕੇ, ਤੇ ਤੁਹਾਨੂੰ ਇਹ ਮਾਣ ਮਹਿਸੂਸ ਹੋਵੇ ਕਿ ਇਹ ਫਿਲਮ ਆਉਣ ਤੋਂ ਪਹਿਲਾਂ ਹੀ ਤੁਸੀਂ ਇਹਨੂੰ ਐਡਵਾਂਸ ਬੁੱਕ ਕੀਤਾ ਤੇ ਤੁਸੀਂ ਦੇਖਣ ਜਾ ਰਹੇ ਹੋ।
ਯੈਸ
ਇਹ ਮਾਣ ਵਾਲੀ ਗੱਲ ਹੈ।
ਯੈਸ।
ਔਰ ਫਿਲਮ ਦੀ ਗਾਰੰਟੀ ਮੈਂ ਇਹ ਲੈਣਾ, 2 ਮਿੰਟ ਫਿਲਮ ਲਈ ਲਾ ਲਾਂਗੇ, ਮੈਨੂੰ ਲੱਗਦਾ ਲੰਬਾ ਨਾ ਹੋ ਜਾਏ ਆਪਣਾ, ਕਿ ਟੈਕਨੀਕਲ ਪੱਖੋਂ ਰੂਪੀ ਆਪਾਂ ਕੰਮ ਕਰਦੇ ਹਾਂ ਨਾ ਜੀ, ਤੁਹਾਨੂੰ ਲੱਗੂਗਾ ਹੀ ਨਹੀਂ, ਤੁਹਾਨੂੰ ਲੱਗੂਗਾ ਕਿ ਚਲੋ ਕਿਸੇ ਸਿਨੇਮੇ ਦਾ ਕਿਸੇ ਸਿਨੇਮੇ ਨਾਲ ਕੰਪੈਰੀਜ਼ਨ ਨਹੀਂ ਹੁੰਦਾ, ਬਟ ਇੱਕ ਕਲਾਸ ਹੁੰਦੀ ਹੈ ਫਿਲਮ ਦੀ।
ਹਾਂਜੀ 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 ਹਾਂਜੀ। Yes ਯੈਸ ਯੈਸ ਯਾ
ਜਿਹੜੇ ਜਿਹੜੇ ਮੇਕਰ ਨੇ ਨਾ ਤੁਸੀਂ ਸਾਰੇ ਜਣੇ ਜਾਣਦੇ ਹੋ, ਬਟ ਜੋ ਕੁਆਲਿਟੀ ਹੈ ਫਿਲਮ ਦੀ, ਸਾਰਾ ਕੁਝ ਉਸ ਲੈਵਲ ਦਾ ਲੱਗੂਗਾ ਕਿ ਤੁਸੀਂ ਕੋਈ ਮਤਲਬ ਹਾਲੀਵੁੱਡ ਲੈਵਲ ਦੀ ਫਿਲਮ ਦੇਖ ਰਹੇ ਹੋ।
100%।
ਕੁਆਲਿਟੀ ਦੀ ਗਾਰੰਟੀ ਸਾਡੀ ਹੈ, ਬਸ ਤੁਸੀਂ ਆਪਦੇ ਪਰਿਵਾਰ ਨਾਲ, ਆਪਦੇ ਬੱਚਿਆਂ ਨਾਲ ਇਹ ਫਿਲਮ ਜ਼ਰੂਰ ਦੇਖ ਕੇ ਆਇਓ।
Yes.
ਮੈਂ ਅਖੀਰ 'ਚ ਇਹੀ ਕਹੂੰਗਾ, ਬਾਕੀ ਰੂਪੀ ਜੀ ਤੁਹਾਨੂੰ ਦੱਸਣਗੇ।
ਬਾਕੀ I think Jass sir of course ਬਹੁਤ ਸੋਹਣਾ ਬੋਲਦੇ ਆ ਤੇ ਉਹਨਾਂ ਨੇ I think ਸਾਰਾ ਕੁਝ ਕਵਰ ਕਰਤਾ, ਪਰ ਮੈਂ ਸਪੈਸ਼ਲੀ ਬਸ thank you ਕਹਿਣਾ ਚਾਹੁੰਦੀ ਹਾਂ ਜੀ। ਤੁਸੀਂ ਟੀਜ਼ਰ ਨੂੰ ਮਤਲਬ ਬਹੁਤ ਪਿਆਰ ਦਿੱਤਾ ਟੀਜ਼ਰ ਨੂੰ, ਤੇ ਜਦੋਂ ਟ੍ਰੇਲਰ ਆਇਆ ਮਤਲਬ ਮੈਨੂੰ ਸੀਗਾ, ਮੈਂ ਕਿਹਾ I hope ਉਨਾ ਹੀ ਪਿਆਰ ਮਿਲੇ, ਤੇ ਉਨਾ ਹੀ ਮੈਨੂੰ ਲੱਗਦਾ ਉਦੋਂ ਡਬਲ ਪਿਆਰ ਮਿਲਿਆ ਸਾਡੇ ਟ੍ਰੇਲਰ ਨੂੰ। ਤੇ ਟ੍ਰੇਲਰ ਤੋਂ ਬਾਅਦ ਮੈਨੂੰ ਲੱਗਦਾ I think release ਤੋਂ ਬਾਅਦ ਸਾਡੀ ਸਾਰੀ ਟੀਮ ਦਾ ਮਤਲਬ ਹੌਸਲਾ ਹੋਰ ਵੀ ਵੱਧ ਚੁੱਕਿਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੇ ਹੁਣ ਵੀ ਹਾਂਜੀ ਹਾਂਜੀ ਹਾਂਜੀ,
ਤਾਂ ਹੀ ਅਸੀਂ ਕੋਈ ਪੱਖ ਛੱਡ ਹੀ ਨਹੀਂ ਰਹੇ ਹੈਗੇ ਨਾ। ਅਸੀਂ ਪਿੰਡ ਪਿੰਡ, ਸ਼ਹਿਰ ਸ਼ਹਿਰ, ਮਤਲਬ ਜਿੱਥੇ ਸਾਨੂੰ ਕਿਤੇ ਲੱਗਦਾ ਚਲੋ ਮੇਰੇ ਕੋਲ ਰੁਝੇਵੇਂ ਸੀ ਇੱਥੇ, ਰੂਪੀ ਉਹਨਾਂ ਨੇ ਤਾਂ ਟਰੈਵਲ ਕੀਤਾ, ਯੂਕੇ ਜਾ ਕੇ ਆਏ ਨੇ, ਕੈਨੇਡਾ ਜਾ ਕੇ ਆਏ ਨੇ, ਅੱਗੇ ਅਸੀਂ ਆਸਟ੍ਰੇਲੀਆ ਵੀ ਆਉਣਾ, ਸਾਰੇ ਪਾਸੇ ਆਉਣਾ।
ਸਹੀ ਗੱਲ ਆ। ਯੈਸ
ਗੱਲ ਇਹ ਨਹੀਂ ਹੈਗੀ ਕਿ ਫਿਲਮ ਹੈ, ਗੱਲ ਇਹ ਹੈ ਕਿ ਸਾਡਾ ਇਤਿਹਾਸ ਹੈ ਔਰ ਇਹ ਕਦੇ ਕਦੇ ਸਬੱਬ ਬਣਦਾ।
ਯੈਸ
ਮੈਂ ਦੇਖੋ ਵਾਰੀ ਵਾਰੀ ਉਹੀ ਗੱਲ, ਅੱਗੇ ਅਸੀਂ ਹੋਰ ਵੀ ਫਿਲਮਾਂ ਕਰਨੀਆਂ ਨੇ, ਕਰਾਂਗੇ, ਉਹਨਾਂ ਨੂੰ ਵੀ ਤੁਸੀਂ ਪਿਆਰ ਦਿਓ, ਸਾਰੇ ਦੇਖਿਓ, ਬਟ ਇਹ ਇਸ ਫਿਲਮ ਲਈ ਇੱਕ ਸਪੈਸ਼ਲ ਜ਼ੋਰ ਹੁੰਦਾ ਨਾ ਜਿਹੜਾ, ਉਹ ਲਾ ਰਹੇ ਹਾਂ, ਕਿਉਂਕਿ ਇਹ ਸਾਡੇ ਇਤਿਹਾਸ ਦੀ ਗੱਲ ਹੈ।
ਜੀ ਜੀ, ਸਹੀ ਗੱਲ ਆ,
ਇਤਿਹਾਸ ਜਿਉਂਦਾ ਰਹਿਣਾ ਕੌਮਾਂ ਲਈ ਬਹੁਤ ਜ਼ਰੂਰੀ ਹੁੰਦਾ, ਤਾਂ ਵਾਰੀ-ਵਾਰੀ ਤੁਹਾਨੂੰ ਇਹ ਬੇਨਤੀ ਕਰ ਰਹੇ ਹਾਂ।
ਬਹੁਤ ਜ਼ਰੂਰੀ। Yes ਯੈਸ,
ਔਰ ਮੈਂ ਪੰਜਾਬੀਆਂ ਤੇ ਹਮੇਸ਼ਾ ਰੂਪੀ ਇਸ ਗੱਲ ਦਾ ਮਾਣ ਕਰਦਾ ਕਿ ਜਦੋਂ ਪੰਜਾਬੀ ਕਿਸੇ ਪਾਸੇ ਨੂੰ ਚੱਲ ਪੈਂਦੇ ਆ ਨਾ, ਤੇ ਫਿਰ ਉਹ ਹਨੇਰੀ ਲਿਆ ਦਿੰਦੇ ਆ।
100%। ਐਂਡ I think ਸਾਰੇ ਇਸ ਚੀਜ਼ ਨੂੰ ਕਹਿ ਰਹੇ ਸੀ ਕਿ ਇਹ ਫਿਲਮ ਨੂੰ ਸਪੋਰਟ ਕਰਨਾ ਚਾਹੀਦਾ ਆ ਐਂਡ ਗੁੱਡ।
ਜੀ ਜੀ, ਕਰ ਰਹੇ ਆ ਸਾਰੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਹਾਂਜੀ, ਐਂਡ ਐਗਜ਼ੈਕਟਲੀ।
ਮੈਂ ਅੱਜ ਵੀਡੀਓਜ਼ ਦੇਖ ਰਿਹਾ ਸੀ ਕਿ ਲੋਕ ਆਪ ਮੁਹਾਰੇ ਵੀਡੀਓ ਬਣਾ ਕੇ ਕਹਿ ਰਹੇ ਆ, ਦੱਸ ਰਹੇ ਆ ਜਾ ਕੇ ਕਰਾਊਡ ਦੇ ਵਿੱਚ ਕਿ ਬੀਬੀ ਰਜਨੀ, ਈਵਨ ਕਿ ਕਈ ਅਫਸਰ ਨੇ ਜਿਹੜੇ ਪੰਜਾਬ ਦੇ, ਉਹ ਦੱਸ ਰਹੇ ਆ ਕਿ ਬੀਬੀ ਰਜਨੀ ਫਿਲਮ ਰਿਲੀਜ਼ ਹੋਣ ਵਾਲੀ ਆ, ਤੁਸੀਂ ਦੇਖ ਕੇ ਆਇਓ।
ਹਾਂਜੀ, ਵਾਹ, ਅਰੇ ਵਾਹ,
ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਆ ਰਹੇ ਆ, ਹਾਕੀ ਵਾਲੇ ਜਿੰਨੇ ਸਾਡੇ ਹਾਕੀ ਦੀ ਟੀਮ ਆ ਭਰਾ ਸਾਰੇ, ਉਹ ਵੀਰ ਸਾਰੇ ਮੈਸੇਜ ਕਰ ਰਹੇ ਆ ਕਿ ਬਾਈ ਬੀਬੀ ਰਜਨੀ ਅਸੀਂ ਜ਼ਰੂਰ ਦੇਖ ਕੇ ਆਵਾਂਗੇ, ਕਦੋਂ ਰਿਲੀਜ਼ ਹੋਣੀ ਆ।
ਅੱਛਾ ਵੀ, ਵਾਹਿਗੁਰੂ ਜੀ, ਬਹੁਤ ਘੈਂਟ ਗੱਲ।
ਸੋ ਸਾਰਿਆਂ ਨੂੰ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ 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 ਹਾਂਜੀ, ਬਸ ਇਹੀ ਹੈ ਜੀ, ਅਸੀਂ ਤੁਹਾਡੇ ਮੈਸੇਜੇਸ ਨਾਲ ਦੀ ਨਾਲ ਪੜ੍ਹ ਵੀ ਰਹੇ ਹਾਂ।
ਇੱਕ ਵਾਰੀ ਤੁਸੀਂ ਪਲੀਜ਼ ਜ਼ਰੂਰ ਬੇਨਤੀ ਕਰਦੇ ਹਾਂ।
Thank you so ਮੱਚ ਇੰਨੇ ਪਿਆਰ ਲਈ, ਤੁਸੀਂ ਹਮੇਸ਼ਾ ਇੰਨਾ ਪਿਆਰ ਦਿੰਦੇ ਹੋ, ਮਤਲਬ ਮੇਰੇ ਕੋਲ ਕਦੇ ਵੀ ਸ਼ਬਦ ਨਹੀਂ ਹੁੰਦੇ ਹੈਗੇ। ਤੇ I think ਸਾਹਿਬ ਇਸ ਫਿਲਮ ਦੇਖਣ। Thank you ਜੀ, ਤੁਸੀਂ ਟੀਜ਼ਰ ਨੂੰ ਇੰਨਾ ਪਿਆਰ ਦਿੱਤਾ, ਯੈਸ, ਟ੍ਰੇਲਰ ਨੂੰ ਇੰਨਾ ਪਿਆਰ ਦਿੱਤਾ। Thank you ਜੀ, love from Lahore, thank you so much ਜੀ।
ਲਾਹੌਰ, ਵਾਹ ਵਾਹ, ਕਿਆ ਬਾਤ ਹੈ।
ਹਾਂਜੀ,
ਲਾਹੌਰ ਵਾਲਿਆਂ ਨੂੰ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
thank you ਜੀ। ਜੀ, ਤੁਹਾਡੇ ਕੋਲ ਕੋਈ ਵੀ ਕੁਐਸਚਨਸ ਹੋਣ, ਤੁਸੀਂ ਸਾਨੂੰ ਪੁੱਛ ਸਕਦੇ ਹੋ ਜੀ, ਫਿਲਮ ਰਿਲੇਟਡ ਕੁਝ ਵੀ ਤੁਸੀਂ।
ਅੱਛਾ, ਮੈਂ ਦੱਸ ਦੇਣਾ ਚਾਹੁੰਦਾ, ਲਾਹੌਰ ਤੋਂ ਮੈਸੇਜ ਆਇਆ, ਮੈਨੂੰ ਚੇਤੇ ਆ ਗਿਆ ਕਿ ਪਾਕਿਸਤਾਨ ਵੀ ਆਪਣੀ ਫਿਲਮ ਰਿਲੀਜ਼ ਹੋ ਰਹੀ ਹੈ।
ਹਾਂਜੀ।
ਪਾਕਿਸਤਾਨ ਵਾਲੇ ਭਰਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਜ਼ਰੂਰ ਆਪਦਿਆਂ ਪਰਿਵਾਰਾਂ ਨਾਲ, ਕਿਉਂਕਿ ਇਤਿਹਾਸ ਤਾਂ ਆਪਣਾ ਸਾਰਿਆਂ ਦਾ ਇੱਕੋ ਹੀ ਹੈ, ਤੁਸੀਂ ਵੀ ਜ਼ਰੂਰ ਦੇਖ ਕੇ ਆਇਓ।
ਯੈਸ, ਹਾਂਜੀ, ਯੈਸ ਯੈਸ ਯੈਸ
ਤੁਹਾਨੂੰ ਸਭ ਨੂੰ ਬਹੁਤ ਬਹੁਤ ਪਿਆਰ ਤੇ ਸਤਿਕਾਰ।
ਯੈਸ। ਪਿੰਕਾ ਜੱਗ, ਯੈਸ, ਹਾਂਜੀ, ਪਿੰਕਾ ਵੀਰਾ ਵੀ ਇਸ ਫਿਲਮ ਦਾ ਪਾਰਟ ਹੈ। ਅਸੀਂ ਕੱਲ੍ਹ ਹੀ ਉਹਨਾਂ ਦੇ ਪਿੰਡ ਜਾ ਕੇ ਆਏ ਹਾਂ ਤੇ ਉਹਨਾਂ ਨੇ ਬਹੁਤ ਵਧੀਆ ਕੀਤਾ ਇਸ ਫਿਲਮ ਦੇ ਵਿੱਚ।
ਜੀ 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 ਜੀ, ਬਹੁਤ ਵਧੀਆ, ਬਹੁਤ ਕਮਾਲ।
ਉਹਨਾਂ ਦਾ ਉਹ ਪ੍ਰੋਮੋ ਵੀ ਰਿਲੀਜ਼ ਹੋਇਆ ਹੈ ਅੱਜ, ਤੁਸੀਂ ਦੇਖਿਆ ਸੀਗਾ ਕੱਲ? ਹਾਂਜੀ ਹਾਂਜੀ, ਯੈਸ
ਉਹਨਾਂ ਦੇ ਪਿੰਡ ਹੀ ਅਸੀਂ ਪਿੰਕੇ ਬਾਈ ਦੇ ਪਿੰਡ ਜਾ ਕੇ ਕੱਲ ਅਸੀਂ ਤਾਂ ਬੱਚਿਆਂ ਨੂੰ ਮਿਲੇ, ਜਿਨ੍ਹਾਂ ਨੂੰ ਬਾਈ ਤਕਰੀਬਨ 1000 ਬੰਦਾ ਬਾਈ ਦੇ ਪਿੰਡ ਸੀਗਾ।
ਯੈਸ, ਹਾਂਜੀ ਹਾਂਜੀ
ਔਰ ਬਾਈ ਬਹੁਤ ਵਧੀਆ ਕੰਮ ਕਰ ਰਿਹਾ। ਔਰ ਬਾਈ ਦਾ ਇੱਕ ਮਾਣ ਹੁੰਦਾ ਨਾ ਆਰਟਿਸਟ ਲਈ, ਅਸੀਂ ਬਾਈ ਦੇ ਪਿੰਡ ਪ੍ਰੋਮੋ ਰਿਲੀਜ਼ ਕੀਤਾ ਜਾ ਕੇ, ਜਿੱਥੇ ਬਾਈ ਦੀ ਫੈਮਿਲੀ ਵੀ ਸੀ, ਮਾਤਾ ਵੀ ਸੀ ਤੇ ਬਾਪੂ ਵੀ ਸੀ।
ਹਾਂਜੀ, ਯੈਸ ਯੈਸ ਯੈਸ, ਸਹੀ ਹੈ,
ਤੇ ਤੁਸੀਂ ਇਦਾਂ ਦੇ ਮਤਲਬ ਪੋਜ਼ਿਟਿਵ ਕਰੈਕਟਰ ਨੇ ਜਿਹੜੇ ਫਿਲਮ ਦੇ ਵਿੱਚ ਅਸੀਂ ਜੋੜੇ ਆ, ਤੁਹਾਨੂੰ ਫਿਲਮ ਵਧੀਆ ਲੱਗੂਗੀ ਅਸੀਂ ਇਹ ਆਸ ਕਰਦੇ ਹਾਂ।
ਹਾਂਜੀ,
ਤੇ ਬਸ ਹੁਣ ਤੁਸੀਂ ਆਹ ਦੇਖੋ, ਮੈਂ ਵਾਰੀ ਵਾਰੀ ਮੇਰੇ ਹੱਥ ਆਪਣੇ ਆਪ ਜੁੜਦੇ ਆ, ਇਹ ਕਿਉਂਕਿ ਤਾਂ ਜੁੜਦੇ ਆ, ਜਿੰਨੀ ਇਹ ਟੀਮ ਹੈ ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ, ਕੋਈ ਖੇਖਣ ਨਹੀਂ ਮੈਂ ਕਰ ਰਿਹਾ ਕਲਾਕਾਰਾਂ ਵਾਲੇ, ਕਿ ਮੈਨੂੰ ਇਤਿਹਾਸ ਲਈ ਹਮੇਸ਼ਾ ਅਸੀਂ ਸਾਰੇ ਜਣੇ ਬੜੇ ਨਾ ਇਮੋਸ਼ਨਲ ਹੋ ਜਾਂਦੇ ਆ ਜਦੋਂ ਆਪਣੇ ਇਤਿਹਾਸ ਦੀ ਗੱਲ ਆਉਂਦੀ ਹੈ।
ਯੈਸ, ਸਹੀ ਗੱਲ ਹੈ ਜੀ, ਯਾ, ਹਾਂਜੀ ਹਾਂਜੀ,
ਔਰ Bibi Rajni ਜੀ ਦਾ ਤਾਂ ਰੂਪੀ ਸਾਡੇ ਕੋਲ ਬੈਠੇ ਆ, ਮੈਂ ਕਹਿੰਦਾ ਕਿ ਕੀ ਉਹਨਾਂ 'ਚ ਸਬਰ ਸੀਗਾ, ਕੀ ਉਹਨਾਂ 'ਚ ਅੱਜ ਦੇ ਟਾਈਮ 'ਚ ਜੇ ਆਪਾਂ ਕਰੀਏ ਕਿ ਆਪਣੇ 'ਚ ਪੇਸ਼ੈਂਸ ਨਹੀਂ, ਉਹਨਾਂ ਨੇ ਕਿੰਨਾ ਸਬਰ ਰੱਖਿਆ ਔਰ ਕਿੰਨਾ ਬਲਾਈਂਡ ਫੇਥ ਪਰਮਾਤਮਾ ਦੇ।
ਸਹੀ ਗੱਲ ਹੈ ਜੀ, ਸਹੀ ਗੱਲ, ਹਾਂਜੀ, ਸਹੀ ਗੱਲ ਹੈ ਜੀ,
ਜੇ ਭਰੋਸਾ ਸਿੱਖਣਾ ਤਾਂ Bibi Rajni ਜੀ ਤੋਂ ਸਿੱਖੀਏ।
100%।
ਤੁਹਾਡੀ ਕਰੈਕਟਰ ਕਰਦੇ ਹੋਏ ਥੋੜਾ ਕੁਝ ਬਦਲਾਅ ਆਇਆ ਤੁਹਾਡੇ 'ਚ?
ਹਾਂਜੀ, ਉਹਨਾਂ ਨੇ ਐਕਚੁਅਲੀ ਮੈਨੂੰ ਅਸੀਂ ਹੁਣੇ ਇੱਕ ਸਵਾਲ ਆਇਆ ਕਿ ਤੁਸੀਂ ਫਿਲਮ ਕਰਨ ਦੌਰਾਨ ਤੁਸੀਂ ਕੀ ਮਹਿਸੂਸ ਕੀਤਾ, ਤੇ ਐਂਡ ਉਹਨਾਂ ਨੇ ਮੈਂ ਐਕਚੁਅਲੀ ਮੈਂ ਉਹੀ ਕਹਿਣਾ ਚਾਹੁੰਦੀ ਸੀ, I think ਜਿਹੜਾ ਤੁਸੀਂ ਸਰ ਉੱਥੇ ਨਹੀਂ ਸੀਗੇ ਉਸ ਸੀਨ ਦੇ ਵਿੱਚ ਜਦੋਂ ਲਾਵਾਂ ਵਾਲਾ ਸੀਨ ਹੁੰਦਾ ਆ, ਤੇ ਮੈਂ ਹਮੇਸ਼ਾ ਉਹ ਸੀਨ ਦਾ ਜ਼ਿਕਰ ਕਰਦੀ ਹਾਂ ਕਿਉਂਕਿ ਉਹ ਸੀਨ ਦੇ ਵਿੱਚ, ਹਾਂਜੀ, ਜੋ ਮੈਨੂੰ ਮਹਿਸੂਸ ਹੋਇਆ ਪਰ ਉਹ ਸੀਨ ਦੇ ਵਿੱਚ ਨਾ, ਜਿੱਦਾਂ ਉਹਨਾਂ ਨੇ Bibi Rajni ਜੀ ਨੇ ਜਦੋਂ ਪਿੱਛੋਂ ਉਹਨਾਂ ਦੇ ਪਿਤਾ ਜੀ ਨੇ ਹੁਕਮ ਦਿੱਤਾ ਕਿ ਵਿਆਹ ਸ਼ੁਰੂ ਕਰੋ, Bibi Rajni ਜੀ ਨੇ ਉਦੋਂ ਰੱਸੀ ਚੱਕ ਕੇ ਉਹ ਲਾਵਾਂ ਲੈਣੇ ਸ਼ੁਰੂ ਕਰਦੇ ਨੇ।
ਜੀ ਜੀ ਜੀ, ਬਹੁਤ ਸੋਹਣਾ ਸੀ, ਬਹੁਤ ਸੋਹਣਾ। ਜੀ
ਮੈਨੂੰ ਯਾਦ ਆ, ਮੈਨੂੰ ਉਸ ਟਾਈਮ ਮੈਨੂੰ ਮੇਰੇ ਦਿਮਾਗ ਦੋ ਦਿਨ ਹੋਇਆ ਸੀ ਉਹ ਸੀਨ, ਤੇ ਮੇਰੇ ਦਿਮਾਗ ਨੂੰ ਉਹ ਮੈਂ ਪ੍ਰੋਸੈਸ ਨਹੀਂ ਕਰ ਪਾ ਰਹੀ ਸੀ ਕਿ ਐਕਚੁਅਲ 'ਚ ਇੱਦਾਂ ਹੋਇਆ।
ਜੀ,
ਮੈਂ ਜ਼ਰੂਰ ਫਿਜ਼ੀਕਲੀ ਉਹ ਐਕਟ ਕਰ ਰਹੀ ਸੀਗੀ, ਬਟ ਉਹ ਤੋਂ ਬਾਅਦ ਕੱਟ ਹੋ ਜਾਣਾ ਸੀਗਾ ਤੇ ਆਪਾਂ ਵੈਨਟੀ 'ਚ ਜਾ ਕੇ ਚੇਂਜ ਕਰਕੇ ਘਰੇ ਚਲ ਜਾਣਾ ਸੀ। ਬਟ ਐਕਚੁਅਲ 'ਚ ਜੋ Bibi Rajni ਜੀ ਨੇ ਉਸ ਟਾਈਮ ਆਪਣੀ ਜਿਹੜੀਆਂ ਚੀਜ਼ਾਂ ਆਪਾਂ ਨੂੰ ਸ਼ਾਇਦ ਨਹੀਂ ਵੀ ਪਤਾ ਹੈਗੀ ਡੀਟੇਲ ਦੇ ਵਿੱਚ ਜੋ ਉਹਨਾਂ ਦੀ ਜ਼ਿੰਦਗੀ 'ਚ ਹੋਈਆਂ ਨੇ, ਸੋ ਮੈਂ ਉਸ ਚੀਜ਼ ਨੂੰ ਹਮੇਸ਼ਾ ਯਾਦ ਰੱਖੂੰਗੀ।
ਬਿਲਕੁਲ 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 ਬਿਲਕੁਲ।
ਉਹ ਸੀਨ ਨੂੰ, ਮੇਰੇ ਲਈ ਤਾਂ ਸੀਨ ਸੀਗਾ ਹਮੇਸ਼ਾ ਹਮੇਸ਼ਾ।
ਉਹ ਛਾਪ ਤੁਹਾਡੇ ਤੇ ਮਤਲਬ ਉਸ ਕਰੈਕਟਰ ਦੀ ਹਮੇਸ਼ਾ ਬਹੁਤ ਬਹੁਤ ਅੱਛੀ ਗੱਲ ਹੈ।
ਮੈਂ ਸੁਣਿਆ ਸੀ ਐਕਚੁਅਲੀ ਕਿ ਤੁਸੀਂ ਵੀ ਇਹੀ ਮਹਿਸੂਸ ਕੀਤਾ ਕਿ ਜਦੋਂ ਸ਼ੂਟ ਕਰਦੇ ਸੀ ਵੀ ਤੁਹਾਨੂੰ ਸੀਗਾ ਵੀ ਵਾਕਈ ਉਦੋਂ ਲੋਕ,
ਮੈਂ ਨਾ ਮਤਲਬ ਮੈਂ ਥੋੜਾ ਜਿਹਾ ਇਸ ਨੂੰ ਲੈ ਕੇ ਇਮੋਸ਼ਨਲ ਹੋ ਜਾਂਦਾ ਕਈ ਵਾਰੀ ਮੈਂ ਇਤਿਹਾਸ 'ਚ ਚਲੇ ਜਾਂਦਾ ਪਿਛੋਕੜ 'ਚ, ਕਿ ਉਹ ਗੱਲ ਤਾਂ ਜਮਾਂ ਸਹੀ ਹੈ, ਅਸੀਂ ਤਾਂ ਫਿਲਮ ਬਣਾ ਕੇ ਘਰੇ ਆ ਜਾਣਾ।
ਜੀ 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 ਜੀ।
ਬੀਬੀ ਰਜਨੀ ਜੀ ਦੀ ਜੇ ਆਪਾਂ ਕਹਿ ਦਈਏ ਜਰਨੀ, ਉਹਨਾਂ ਨੇ ਉਹ ਕਿੱਡਾ ਲੰਬਾ ਟਾਈਮ ਸੀ ਜਿਹੜਾ ਉਹਨਾਂ ਨੇ ਸਰਵਾਈਵ ਕੀਤਾ, ਲੋਕਾਂ ਨੇ ਕਿੰਨੇ ਤਾਨੇ ਮਿਹਣੇ, ਕੀ ਕੁਛ, ਕਿੰਨੀਆਂ ਗੱਲਾਂ, ਬਟ ਉਹ ਗੱਲ ਉਹੀ ਹੈ ਨਾ ਕਿ ਜਦੋਂ ਬੰਦਾ ਇੱਕ ਭਰੋਸਾ ਕਰ ਲੈਂਦਾ ਕਿ ਇੱਕ ਮੰਜ਼ਿਲ ਤੇ ਮੈਂ ਪਹੁੰਚਣਾ ਔਰ ਇਹ ਰੱਬ ਦੀ ਰਜ਼ਾ 'ਚ ਹੈ।
ਹਾਂਜੀ, ਯੈਸ ਯੈਸ, ਹਾਂਜੀ ਹਾਂਜੀ, ਯੈਸ,
ਭਾਣਾ ਮੰਨਣਾ ਮੈਨੂੰ ਲੱਗਦਾ ਜ਼ਿੰਦਗੀ 'ਚ ਜਿਹੜੇ ਬੰਦੇ ਨੂੰ ਭਾਣਾ ਮੰਨਣਾ ਆ ਗਿਆ, ਉਹ ਰੱਬ ਨਾਲ ਉਹਦੀ ਯਾਰੀ ਪੈ ਗਈ।
ਸਹੀ ਗੱਲ ਹੈ ਜੀ,
ਸੋ ਬੀਬੀ ਰਜਨੀ ਜੀ ਨੇ ਪਰਮਾਤਮਾ ਦਾ ਭਾਣਾ ਮੰਨਿਆ ਔਰ ਦੁਨੀ ਚੰਦ ਦਾ ਕਰੈਕਟਰ ਯੋਗਰਾਜ ਸਰ ਨੇ ਮਤਲਬ ਅਲਟੀਮੇਟ ਬਹੁਤ ਕਮਾਲ ਦਾ ਕਰੈਕਟਰ ਕੀਤਾ।
100%, ਸਹੀ ਗੱਲ ਹੈ ਜੀ।
ਔਰ ਬਸ ਅਖੀਰ 'ਚ ਅਸੀਂ ਇਹੀ ਕਹਾਂਗੇ ਕਿ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ।
ਜੀ
ਪ੍ਰੋਡਿਊਸਰਸ ਪੰਜਾਬ 'ਚ ਅੱਗੇ ਤੋਂ ਵੀ ਇਦਾਂ ਦੀਆਂ ਫਿਲਮਾਂ ਬਣਾਉਣ। ਗੱਲ ਇਹ ਨਹੀਂ ਕਿ ਇਹ ਸਾਡੀ ਫਿਲਮ ਹੈ, ਕੋਈ ਵੀ ਬਣਾਵੇ, ਤੁਸੀਂ ਸਾਰੇ ਜਣੇ ਪਲੀਜ਼ ਇਹਨਾਂ ਫਿਲਮਾਂ ਨੂੰ ਜ਼ਰੂਰ ਸਪੋਰਟ ਕਰਿਓ ਕਿਉਂਕਿ ਇਹ ਲੋੜ ਹੈ।
ਜੀ, ਯੈਸ
ਔਰ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਬੀਬੀ ਰਜਨੀ ਨੂੰ ਤੁਸੀਂ ਸਤਿਕਾਰ ਦਿਓ, ਪਿਆਰ ਦਿਓ, ਔਰ ਅਸੀਂ ਫਿਰ ਫਿਲਮਾਂ ਦੀਆਂ ਲਾਈਨਾਂ ਲਾ ਦਾਂਗੇ ਤੁਹਾਡੇ ਲਈ।
ਯੈਸ ਯੈਸ
ਬਸ ਇਹੀ ਅਖੀਰ 'ਚ ਬੇਨਤੀ ਹੈ ਕਿ 30 ਤਰੀਕ ਨੂੰ, 30 ਅਗਸਤ ਨੂੰ Bibi Rajni world wide release ਹੋ ਜਾਣੀ ਹੈ, ਲਾ ਕੇ ਪਾਕਿਸਤਾਨ, ਮਤਲਬ ਯੂਰਪ, ਜਿੱਥੇ ਜਿੱਥੇ, ਹਾਂਗਕਾਂਗ, ਥਾਈਲੈਂਡ, ਸਿੰਗਾਪੁਰ, ਸਾਰੇ ਪਾਸੇ।
ਯੈਸ ਯੈਸ,
ਤੁਸੀਂ ਜ਼ਰੂਰ ਆਪਣੇ ਪਰਿਵਾਰਾਂ ਨਾਲ ਦੇਖਿਓ। ਅਖੀਰ 'ਚ ਅਸੀਂ ਤੁਹਾਨੂੰ ਕੁਝ ਵੀ ਸਾਤੋਂ ਕਿਹਾ ਗਿਆ ਹੋਵੇ, ਕਿਉਂਕਿ ਇਹ ਐਕਸਪੀਰੀਅੰਸ ਨਹੀਂ ਇਹਦਾ, ਪੱਤਰਕਾਰਾਂ ਨਾਲ ਤਾਂ ਚਲੋ ਇੰਟਰਵਿਊ ਕਰ ਲੈਂਦੇ ਆ, ਜੇ ਕੁਝ ਕਹੀ ਗਈ ਹੋਵੇ ਗੱਲਬਾਤ ਤਾਂ ਭਾਈ ਤੁਸੀਂ ਇੰਸਟਾਗ੍ਰਾਮ ਵਾਲੇ ਹੋ, ਮਾਫ ਕਰਿਓ।
ਭੁੱਲ ਚੁੱਕ ਮਾਫ ਕਰਿਓ ਜੀ। ਹਾਂਜੀ ਹਾਂਜੀ, ਮਾਫ ਕਰਨਾ ਜੀ। ਹਾਂਜੀ, ਯੈਸ
ਔਰ ਅਖੀਰ 'ਚ ਬਸ ਫਤਿਹ ਬੁਲਾਵਾਂਗੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕੀ ਫਤਿਹ।
ਜ਼ਰੂਰ ਆਪਣੇ ਪਰਿਵਾਰਾਂ ਨਾਲ ਬੀਬੀ ਰਜਨੀ 30 ਅਗਸਤ ਨੂੰ ਦੇਖ ਕੇ ਆਇਓ। ਬਹੁਤ ਮਿਹਰਬਾਨੀ, ਧੰਨਵਾਦ।
thank you ਜੀ, Thank you so much ਜੀ।
ਸੋ ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਕੌਣ-ਕੌਣ ਫਿਲਮ ਦੇਖਣ ਜਾ ਰਿਹਾ ਹੈ, ਉਹ ਵੀ ਕਮੈਂਟ ਜ਼ਰੂਰ ਕਰਨਾ। ਐਂਟਰਟੇਨਮੈਂਟ ਇੰਡਸਟਰੀ ਨਾਲ ਜੁੜੀਆਂ ਹੋਰ ਅਪਡੇਟਸ ਲਈ ਦੇਖਦੇ ਰਹੋ Arash Entertainment.